ਨਮੋ ਨਾਰਾਇਣ ਮਹਾਰਾਜ ਜੀ।
ਨਾਰਾਇਣ ਨਾਰਾਇਣ।
ਮਹਾਰਾਜ ਜੀ, ਨਾਮ ਕਿਵੇਂ ਕਿਵੇਂ ਜਪਿਆ ਜਾ ਸਕਦਾ ਜੀ?
ਨਾਮ ਸਿਮਰਨ ਦੇ ਤਰੀਕੇ ਬਹੁਤ ਨੇ। ਬੈਠ ਕੇ ਵੀ ਜਪਿਆ ਜਾ ਸਕਦਾ ਹੈ, ਤੁਰਦੇ ਫਿਰਦੇ, ਪਏ ਪਏ, ਕੰਮ ਕਰਦੇ ਕਰਦੇ ਨਾਮ ਸਿਮਰਨ ਕੀਤਾ ਜਾ ਸਕਦਾ ਹੈ। ਨਾਮ ਸਿਮਰਨ ਦੇ ਤਰੀਕੇ ਅਲੱਗ-ਅਲੱਗ ਗ੍ਰੰਥਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਬਹੁਤ ਦੱਸੇ ਹੋਏ ਨੇ, ਪਰ ਨਾਮ ਦੀ ਜਿਹੜੀ ਬਿਰਤੀ ਹੈ, ਉਹ ਆਪਣੇ ਮਨ ਦੇ ਦੁਆਰਾ ਔਰ ਚਿੱਤ ਦੇ ਦੁਆਰਾ ਇਕਾਗਰ ਕਰਕੇ ਸਿਮਰਨ ਕਰਨ ਨਾਲ ਜ਼ਿਆਦਾ ਫਲ ਮਿਲਦਾ ਹੈ। ਨਾਮ ਬੋਲ ਕੇ ਸਿਮਰਨ ਕੀਤਾ ਜਾ ਸਕਦਾ ਹੈ, ਨਾਮ ਜੀਭਾ ਹਿਲਾ ਕੇ ਕੀਰਤਨ ਕੀਤਾ ਜਾ ਸਕਦਾ ਹੈ। ਨਾਮ ਆਪਣੇ ਆਪ ਅੰਦਰੋਂ ਸੁਣਦਾ ਰਹਿੰਦਾ ਹੈ। ਚਾਰ ਬਾਣੀਆਂ ਨੇ, ਪਰਾ, ਪਸ਼ੰਤੀ, ਮੱਧਮਾ, ਬੈਖਰੀ। ਚਾਰੇ ਬਾਣੀਆਂ ਦੁਆਰਾ ਹੀ ਨਾਮ ਜਪਿਆ ਜਾ ਸਕਦਾ ਹੈ, ਜਿਹੜਾ ਆਪਣੇ ਆਪ ਆਪਾਂ ਨੂੰ ਸੁਣਦਾ ਰਹਿੰਦਾ, ਅੰਦਰ ਚੱਲਦਾ, ਕਦੇ ਹਿਰਦੇ 'ਚ, ਕਿਸੇ ਦੇ ਧਰਨ 'ਚ, ਸਾਰੇ ਸਰੀਰ 'ਚ, ਤਾਂ ਉਸ ਨੂੰ ਅਜਪਾ ਜਪ ਕਿਹਾ ਜਾਂਦਾ ਹੈ। ਇਸ ਦਾ ਫਲ ਬੋਲਣ ਨਾਲੋਂ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਇਹ ਆਪਾਂ ਗੱਲਾਂ ਕਰਦੇ ਕਰਦੇ, ਕੰਮ ਕਰਦੇ ਕਰਦੇ, ਸਿਮਰਨ ਕਰਦੇ ਕਰਦੇ, ਸੌਂਦੇ ਸੌਂਦੇ, ਹਰ ਟਾਈਮ ਇਹ ਜਪ ਆਪਣਾ ਚੱਲਦਾ ਰਹਿੰਦਾ ਹੈ। ਜਦੋਂ ਆਪਾਂ ਨੂੰ ਜਾਗ ਆਉਂਦੀ ਹੈ, ਉਦੋਂ ਵੀ ਆਪਾਂ ਨੂੰ ਆਪਣੇ ਮੰਤਰ ਦਾ ਨਾਮ ਸੁਣਦਾ ਰਹਿੰਦਾ ਹੈ। ਇਸ ਕਰਕੇ ਕਈ ਲੋਕ ਬਹਿ ਕੇ ਨਾਮ ਸਿਮਰਨ ਕਰਦੇ ਹਨ, ਨਾਮ ਜਪ ਕਰਦੇ ਹਨ, ਕਈ ਖੜ੍ਹ ਕੇ, ਕਈ ਧੂਣੀਆਂ ਤਾਪ ਕੇ, ਕਈ ਜਲ 'ਚ ਜਾ ਕੇ, ਅਲੱਗ-ਅਲੱਗ ਤਰੀਕੇ ਨਾਲ ਨਾਮ ਸਿਮਰਨ ਕੀਤਾ ਜਾ ਸਕਦਾ ਹੈ। ਨਾਮ ਸਿਮਰਨ ਦਾ ਫਲ ਆਪਣੇ ਮਨ ਦੀ ਸ਼ਾਂਤੀ, ਆਪਾਂ ਨੂੰ ਆਪਣੇ ਮਨ ਨੂੰ ਤੇ ਚਿੱਤ ਨੂੰ ਪਰਮਾਤਮਾ ਨਾਲ ਜੋੜਨ ਵਾਸਤੇ ਹੀ ਮਨ ਨਾਲ ਸਿਮਰਨ ਕੀਤਾ ਜਾਂਦਾ ਹੈ। ਸਿਮਰਨ ਕਰਦੇ ਕਰਦੇ ਆਪਣੇ ਭਾਵ ਪਰਮਾਤਮਾ ਦੇ ਚਰਨਾਂ 'ਚ, ਗੁਰੂ ਮਹਾਰਾਜ ਦੀ ਮੂਰਤੀ 'ਚ, ਉਹਨਾਂ ਦੁਆਰਾ ਮਨ ਦਾ ਧਿਆਨ ਕੀਤਾ ਜਾਂਦਾ ਹੈ, ਚਿੱਤ ਦੁਆਰਾ ਇਹਦਾ ਮੰਤਰ ਦਾ ਜਪ ਕੀਤਾ ਜਾਂਦਾ ਹੈ। ਇਸ ਕਰਕੇ ਮਨ ਤੇ ਚਿੱਤ, ਇੱਕ ਬੁੱਧੀ, ਇਹ ਤਿੰਨੇ ਅੰਤঃਕਰਨ ਦੀਆਂ ਬਿਰਤੀਆਂ ਹਨ। ਜਦੋਂ ਮਨ ਤੇ ਚਿੱਤ ਪਰਮਾਤਮਾ ਦਾ ਨਾਮ ਸਿਮਰਨ ਕਰਦਾ ਹੈ, ਬੁੱਧੀ ਇਹਨਾਂ ਸਾਖੀ ਹੋ ਜਾਂਦੀ ਹੈ, ਤਾਂ ਇਹਦਾ ਫਲ ਆਪਾਂ ਨੂੰ ਜ਼ਿਆਦਾ ਮਿਲਦਾ ਹੈ। ਇਸ ਦੇ ਨਾਲ ਨਾਮ ਸਿਮਰਨ ਵਿੱਚ ਆਪਾਂ ਪਰਿਪੱਕ ਹੋ ਜਾਂਦੇ ਹਾਂ। ਬੋਲੋ ਨਾਰਾਇਣ ਭਗਵਾਨ ਕੀ ਜੈ।